ਅੰਮ੍ਰਿਤਸਰ ਦਿਹਾਤੀ ਪਿਛਲੇ ਦਿਨੋਂ ਡੇਰਾ ਬਾਬਾ ਤੇਜਾ ਸਿੰਘ 'ਚ ਇੱਕ ਲੜਕੀ ਚੰਦਬੀਰ ਕੌਰ, ਜੋ ਕਿ ਸਿੰਗਾਪੁਰ ਤੋਂ ਪੰਜਾਬ ਆਈ ਸੀ, ਤੇ ਚੰਦਬੀਰ ਨੇ ਜਿਹੜਾ ਹੈ ਮੀਡੀਆ ਦੇ ਨਾਲ ਇੱਕ ਗੱਲਬਾਤ ਸਾਂਝੀ ਕੀਤੀ ਹੈ ਕਿ ਡੇਰਾ ਬਾਬਾ ਤੇਜਾ ਸਿੰਘ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਇੱਕ ਦਿਹਾਤੀ ਪਿੰਡ ਸੈਦਪੁਰ ਦੇ ਵਿੱਚ ਸਥਿਤ ਹੈ, ਤੇ ਉੱਥੇ ਹੀ ਬੜੀ ਹੀ ਆਸਥਾ ਉਸ ਦੀ ਜਿਹੜੀ ਹੈ ਉਹ ਦੇਖੀ ਜਾਂਦੀ ਹੈ ਤੇ ਜਿਸ ਦੀ ਵਜ੍ਹਾ ਦੇ ਨਾਲ ਉਹ ਡੇਰੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਉਸ ਦੀ ਮਾਨਤਾ ਕਰਦੀ ਸੀ ਤੇ ਡੇਰੇ ਵਿੱਚ ਰਹਿ ਕੇ ਸੇਵਾ ਕਰਦੀ ਸੀ। ਚੰਦਬੀਰ ਕੌਰ ਨੇ ਦੱਸਿਆ ਹੈ ਕਿ ਉਸਦੇ ਨਾਲ ਡੇਰੇ ਵਿੱਚ ਰਹਿਣ ਵਾਲੇ ਸੰਤੋਖ ਸਿੰਘ ਅਤੇ ਨਸੀਬ ਸਿੰਘ ਨੇ ਬਹੁਤ ਬੁਰਾ ਵਿਵਹਾਰ ਜਿਹੜਾ ਉਹ ਕੀਤਾ ਹੈ ਤੇ ਉਸ ਦੇ ਨਾਲ ਮਾਰ ਕੁਟਾਈ ਵੀ ਕੀਤੀ ਗਈ ਹੈ। ਉਸ ਦੇ ਕੱਪੜੇ ਤੱਕ ਫਾੜ ਦਿੱਤੇ ਗਏ ਨੇ ਤੇ ਉਸ ਦੇ ਬੂਆ ਦੇ ਮੁੰਡੇ ਨੂੰ ਉਸ ਦਾ ਬॉयਫ੍ਰੈਂਡ ਦੱਸ ਕੇ ਉਸ ਦੇ ਨਾਲ ਵੀ ਮਾਰ ਕੁਟਾਈ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਜਦੋਂ ਉਸਨੇ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ ਤਾਂ ਉਲਟਾ ਹੀ ਉਸ ਨੂੰ ਜਿਹੜੀਆਂ ਧਮਕੀਆਂ ਨੇ ਉਹ ਮਿਲਣੀਆਂ ਸ਼ੁਰੂ ਹੋ ਗਈਆਂ। ਇਸ ਬਾਰੇ ਸੰਤੋਖ ਸਿੰਘ ਅਤੇ ਨਸੀਬ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੁਝ ਵੀ ਕੈਮਰੇ ਦੇ ਸਾਹਮਣੇ ਕਹਿਣ ਤੋਂ ਇਨਕਾਰ ਕਰ ਦਿੱਤਾ ਤੇ ਹੱਦ ਉਦੋਂ ਪਾਰ ਹੁੰਦੀ ਹੈ ਜਦੋਂ ਡੇਰੇ ਦੇ ਵਿੱਚ ਇੱਕ ਯੁਵਕ ਨੂੰ ਆਪਣਾ ਨਾਮ ਬੂਆ ਸਿੰਘ ਦੱਸਦੇ ਹੋਏ ਪੱਤਰਕਾਰ ਨੂੰ ਪੈਸੇ ਜਿਹੜੇ ਨੇ ਉਹ ਦੇਣ ਦੀ ਕੋਸ਼ਿਸ਼ ਕੀਤੀ ਗਈ ਤੇ ਖਬਰ ਨਾ ਚਲਾਉਣ ਦੀ ਲਈ ਵੀ ਜਿਹੜਾ ਉਹ ਕਿਹਾ ਗਿਆ, ਜਿਸ ਤੇ ਵੀਡੀਓ ਦੀ ਜਿਹੜੀ ਨਿਊਜ਼ ਹੈ ਉਸ ਦੇ ਨਾਲ ਅਟੈਚ ਕਰ ਦਿੱਤੀ ਗਈ ਹੈ। ਦੱਸਦੇ ਵੀਡੀਓ ਜਿਹੜੀ ਹੈ ਨਿਊਜ਼ ਦੇ ਨਾਲ ਅਟੈਚ ਕਰ ਦਿੱਤੀ ਗਈ ਹੈ ਤੇ ਜਦੋਂ ਇਸ ਬਾਰੇ ਜਾਂਚ ਅਧਿਕਾਰੀ ਡੀਐਸਪੀ ਯਾਦਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਦੀ ਤਫਤੀਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਵਧੀਆ ਵਧੀਆ ਸਰ, ਤੁਸੀਂ ਸੁਣਾਓ।
ਕੀ ਕਹਿ ਰਹੇ ਸੀ? ਹਾਂ, ਦੱਸੋ ਕੀ ਕਹਿ ਰਹੇ ਸੀ ਮੈਨੂੰ?
ਉਹ ਕੁਛ ਨਹੀਂ, ਸਰਬਜੀਤ ਕਹਿੰਦਾ, ਮੈਂ ਕਹਿੰਦਾ ਜਵਾਬ ਦੇਤਾ, ਕਹਿੰਦਾ ਮੈਂ ਕਿਹਾ ਤੁਸੀਂ ਆਪੇ ਗੱਲ ਕਰ ਲਓ।
ਗੱਲ ਸੁਣਾ ਮੇਰੀ, ਸਰਬਜੀਤ ਨਾਲ ਮੇਰੀ ਓਲੇ ਸਰਬਜੀਤ ਨਾਲ ਹੀ ਗੱਲ ਚੱਲ ਰਹੀ ਸੀ ਮੇਰੀ।
ਹੂੰ ਹੂੰ
ਹਾਂਜੀ, ਬੰਦ ਕਰ ਲਾ ਗੱਡੀ ਫਿਰ। ਹੈਂ?
ਨਹੀਂ, ਉਹ ਕਹਿੰਦਾ ਭਾਜੀ ਮੈਂ ਉਹਨਾਂ ਨੂੰ ਕਹਿਤਾ ਕਿ ਤੁਸੀਂ ਆਪੇ ਗੱਲ ਕਰ ਲਓ। ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ, ਮੇਰੇ ਕੋਲ ਨਹੀਂ ਆਇਆ ਜਾਣਾ।
ਯਾਰ ਗੱਲ ਤਾਂ ਸੁਣ ਲੈ ਮੇਰੀ। ਜੇ ਤੂੰ 5000 ਇੱਕ ਵਜੇ ਤੇ ਮੈਂ ਉਹ ਤੈਨੂੰ ਭੇਜ ਦੇਗਾ, ਤੈਨੂੰ ਕਹਿ ਦਿੱਤਾ ਤੈਨੂੰ।
ਹੈਂ?
ਉਹ ਕਹਿੰਦਾ 5000 ਮੈਂ ਭੇਜ ਦਿੰਦਾ ਜੇ ਕੋ ਤੇ।
ਕਾਹਦੇ ਲਈ ਭਾਜੀ?
ਹੈਂ?
5000 ਕਾਹਦਾ?
ਬੜਾ ਬੜਾ ਮੂੰਹ ਖਰਚਾ ਪਾਣੀ, ਹੋਰ ਕੀ।
ਨਹੀਂ, ਖਰਚਾ ਪਾਣੀ ਦੱਸੋ ਹੈਗਾ, ਅੱਗੇ ਮੇਰਾ ਖਰਚਾ ਪਾਣੀ ਸਰਬਜੀਤ ਦੇ ਸਿਰੋਂ ਚੱਲਣ ਡਿਆ। ਦੱਸੋ ਤੁਸੀਂ ਕਮਾਲੀਆਂ ਭੋਲੀਆਂ ਗੱਲਾਂ ਕਰਦੇ ਸਾਹਿਬ ਬਹਾਦਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਭਰਾ ਸਾਡਾ ਤੂੰ ਯਾਰ, ਕੋਈ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਆਸ਼ੀਰਵਾਦ ਹੀ ਬਹੁਤ ਆ ਜੀ। 5000 ਕੋ ਮੈਂ ਕੋ ਪੈਸਾ ਮੰਗਿਆ ਤੁਹਾਡੇ ਕੋਲ ਜਾਂ ਸਰਬਜੀਤ ਕੋ?
ਤੇ ਉੱਥੇ ਹੀ ਲੜਕੀ ਨੇ ਇਹ ਵੀ ਬਿਆਨ ਦਿੱਤਾ ਹੈ ਕਿ ਇਹਨਾਂ ਦੀ ਪਹੁੰਚ ਜਿਹੜੀ ਹੈ ਕਾਫੀ ਜ਼ਿਆਦਾ ਉੱਚੀ ਦੱਸੀ ਜਾ ਰਹੀ ਹੈ, ਪੋਲੀਟੀਕਲ ਪਹੁੰਚ ਜਿਹੜੀ ਹੈ, ਪੋਲੀਟੀਕਲ ਕਨੈਕਸ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਤੇ ਇੰਨੀ ਡਰੀ ਸਹਿਮੀ ਹੋਈ ਹੈ। ਉਸਨੇ ਕਿਹਾ ਹੈ ਕਿ ਮੈਂ ਦੇਸ਼ ਛੱਡ ਕੇ ਚਲੀ ਜਾਵਾਂਗੀ। ਤੇ ਇੱਕ ਵਾਰ ਗੱਲਬਾਤ ਸੁਣ ਲੈਂਦੇ ਹਾਂ ਪੀੜਿਤ ਲੜਕੀ ਚੰਦਬੀਰ ਕੌਰ ਦੀ ਤੇ ਪੁਲਿਸ ਅਧਿਕਾਰੀ ਡੀਐਸਪੀ ਯਾਦਵਿੰਦਰ ਸਿੰਘ ਦੀ।
ਚੰਦਬੀਰ ਕੌਰ।
ਚੰਦਬੀਰ ਜੀ, ਕੀ ਗੱਲ ਹੋਈ ਤੁਹਾਡੇ ਨਾਲ, ਕੀ ਕਹਿਣਾ ਚਾਹੁੰਦੇ ਜੀ?
ਸਰ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਅੱਜ ਤੱਕ ਡੇਰੇ ਵਿੱਚ ਮੈਂ ਇਹ ਸਿਰਫ ਸੇਵਾ ਭਾਵਨਾ ਦੇ ਨਾਲ ਆਈ ਸੀ ਔਰ ਇਹਨਾਂ ਨੇ ਉਸ ਚੀਜ਼ ਨੂੰ ਕੱਟਿਆ, ਮਤਲਬ ਸੇਵਾ ਭਾਵਨਾ ਨੂੰ। ਮੈਂ ਇਸ ਚੀਜ਼ ਦੇ ਵਿੱਚ ਮਤਲਬ ਉਹਨਾਂ ਨੇ ਖਿਲਾਫ ਗਏ ਮੇਰੇ ਵੀ ਮੈਂ ਡੇਰੇ ਦੀ ਸੇਵਾ ਭਾਵਨਾ ਦੇ ਜੀ। ਮੈਂ 9 ਤਰੀਕ ਨੂੰ ਆਪਣੀ ਅਪਾਇੰਟਮੈਂਟ ਵਾਸਤੇ, ਸਵਿਟਜ਼ਰਲੈਂਡ ਦੇ ਵੀਜ਼ੇ ਵਾਸਤੇ ਆਪਣੀ ਸਿਸਟਰ ਕੋਲ ਆਈ ਸੀ ਔਰ ਦੁਬਾਰਾ ਇਹਨਾਂ ਦਾ ਮੈਨੂੰ ਫੋਨ ਆਇਆ ਕਿ ਚਾਬੀਆਂ ਜਿਹੜੀਆਂ ਚੇਂਜ ਹੋ ਕੇ ਉਹਨਾਂ ਕੋਲ ਜਾ ਰਹੀਆਂ, ਸੰਤੋਖ ਸਿੰਘ ਐਂਡ ਨਸੀਬ ਸਿੰਘ। ਤੇ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਆਪਣਾ ਸਮਾਨ ਚੁੱਕ ਲਵੋ ਸਮਾਨ ਚੁੱਕ ਕੇ ਲੈ ਜਾਓ। ਤੇ ਮੈਂ ਇਹਨਾਂ ਨੂੰ ਕਿਹਾ, ਠੀਕ ਹੈ ਸਰ, ਮੈਂ ਆਪਣਾ ਸਮਾਨ ਚੁੱਕ ਲਵਾਂਗੀ, ਮੇਰੀ ਅਪਾਇੰਟਮੈਂਟ ਕਲੀਅਰ ਹੋ ਜੇ। ਉਸ ਤੋਂ ਬਾਅਦ ਮੈਂ 3-4 ਦਿਨ ਬਾਅਦ ਕਾਲ ਕੀਤਾ ਹੈ ਕਿ ਸਰ, ਮੇਰੀ ਅਪਾਇੰਟਮੈਂਟ ਹੋ ਗਈ ਹੈ ਤੇ ਮੈਂ ਆਪਣਾ ਸਮਾਨ ਲੈਣ ਆ ਰਹੀ ਹਾਂ। ਔਰ ਇਹਨਾਂ ਨੇ ਸਮਾਨ ਲੈਣ ਦੇ ਉਪਰੰਤ ਮੇਰਾ ਬ੍ਰਦਰ ਨਾਲ ਆਇਆ ਹੈ ਔਰ ਮੇਰੇ ਤੇ ਐਲੀਗੇਸ਼ਨ ਲਗਾਏ ਆ ਕਿ ਇਹ ਤੇਰਾ ਬ੍ਰਦਰ ਨਹੀਂ ਹੈ ਔਰ ਤੁਸੀਂ ਇੱਥੇ ਗਲਤ ਰਹਿ ਰਹੇ ਹੋ, ਅਗਰ ਤੁਸੀਂ ਇੰਨਾ ਹੀ ਹੋ ਤਾਂ ਸਾਡੇ ਨਾਲ ਰਹਿ ਲਓ। ਔਰ ਇਹਨਾਂ ਨੇ ਫਿਰ ਮੇਰੇ ਨਾਲ ਖਿੱਚਾਤਾਨੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਮੈਂ ਕਾਫੀ ਡਰ ਗਈ ਔਰ ਮੈਂ ਡਿਪਰੈਸ਼ਨ ਵਿੱਚ ਰਹਿ ਕੇ ਇੱਕ ਫੈਸਲਾ ਲਿਆ ਹੈ ਕਿ ਮੈਂ ਵਾਪਸ ਸਿੰਗਾਪੁਰ ਚਲ ਜਾਵਾਂਗੀ, ਕਿਉਂਕਿ ਮੇਰੀ ਫੈਮਿਲੀ ਨੇ ਕਿਹਾ।
ਮੈਮ, ਇਹ ਕਿਹੜੇ ਡੇਰੇ ਦੀ ਤੁਸੀਂ ਗੱਲ ਕਰ ਰਹੇ ਜੇ ਔਰ ਕਿਹੜੇ ਕਿਹੜੇ ਬੰਦੇ ਸੀਗੇ?
ਸਰ, ਮੈਂ ਡੇਰਾ ਸੈਦਪੁਰ ਦੀ ਗੱਲ ਕਰ ਰਹੀ ਹਾਂ। ਇਹਦੇ ਵਿੱਚ ਨਸੀਬ ਸਿੰਘ ਤੇ ਸੰਤੋਖ ਸਿੰਘ ਹੈ।
ਅੱਛਾ, ਤੇ ਕੀ ਗੱਲ, ਇਹਨਾਂ ਨੇ ਤੁਹਾਡੇ ਨਾਲ ਕੋਈ ਮਿਸ ਬਿਹੇਵ ਕੀਤਾ ਜਾਂ?
ਜੀ ਸਰ, ਇਹਨਾਂ ਨੇ ਮੇਰੇ ਨਾਲ ਰਫਲੀ ਬੋਲਿਆ, ਮਿਸਬਿਹੇਵ ਕੀਤਾ ਹੈ ਔਰ ਮੈਨੂੰ ਖਿੱਚਾਤਾਨੀ ਕੀਤੀ ਹੈ। ਮਤਲਬ ਇਹਦਾ ਇੱਕ ਹੈਗਾ ਕਿ ਰੇਪ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਮੈਂ ਇਹਨਾਂ ਤੋਂ ਬਚ ਕੇ ਨਿਕਲੀ ਹਾਂ।
ਤੁਹਾਡੇ ਨਾਲ ਕੋਈ ਅਬਿਊਜ਼ ਲੈਂਗੁਏਜ, ਮਾਰ ਕੁਟਾਈ ਜਾਂ ਕੋਈ ਖਿੱਚਾਤਾਣੀ ਹੋਈ ਹੈ?
ਹਾਂਜੀ। ਹਾਂਜੀ, ਬਿਲਕੁਲ, ਇਹਨਾਂ ਨੇ ਅਬਿਊਜ਼ ਕੀਤਾ ਹੈ ਐਂਡ ਬੋਲਣ ਦੀ ਕੋਸ਼ਿਸ਼, ਰਫਲੀ ਬੋਲਣ ਦੀ ਕੋਸ਼ਿਸ਼ ਕੀਤੀ, ਖਿੱਚਾਤਾਨੀ ਕੀਤੀ ਹੈ।
ਤੇ ਤੁਸੀਂ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਮੈਂ ਸਰ ਪੁਲਿਸ ਖਿਲਾਫ ਕਾਰਵਾਈ ਵੀ ਕੀਤੀ ਹੈ, ਇਹਨਾਂ ਦੇ ਪੁਲਿਸ ਕੰਪਲੇਨ ਕੀਤੀ ਹੈ, ਜਿਹਦੇ ਵਿੱਚ ਡੀਐਸਪੀ ਯਾਦਵਿੰਦਰ ਦੇ ਉੱਥੇ ਮੈਂ ਆਫਿਸ ਦੇ ਵਿੱਚ ਵੀ ਗਈ, ਉਹਨਾਂ ਨੂੰ ਸਾਰੀ ਇਹਨਾਂ ਦੇ ਬਾਰੇ ਦੱਸਿਆ ਹੈ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਐਸਪੀ ਆਫਿਸ ਵੀ ਗਈ, ਉੱਥੇ ਵੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ।
ਕੀ ਕਾਰਨ ਆ, ਪੁਲਿਸ ਨੇ ਕਿਉਂ ਕਾਰਵਾਈ ਨਹੀਂ ਕੀਤੀ ਇਹਨਾਂ ਦੇ ਖਿਲਾਫ?
ਸਰ, I think ਕਿ ਇਹਨਾਂ ਨੇ ਉਹਨਾਂ ਨੂੰ ਕੁਝ ਪੇ ਕਰ ਦਿੱਤੇ, ਪੈਸੇ ਚੋਰੀ ਪੇ ਕੀਤੇ, ਜਿਹਦੇ ਕਰਕੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਹੈ।
ਤੁਸੀਂ ਹੁਣ ਦੱਸਿਆ ਕਿ ਤੁਸੀਂ ਵਾਪਸ ਵਿਦੇਸ਼ ਜਾ ਰਹੇ ਜੇ, ਕੀ ਕਾਰਨ ਆ?
ਸਰ, ਕਾਰਨ ਰੀਜ਼ਨ ਇਹੀ ਆ ਕਿ ਮੈਂ ਡਿਪਰੈਸ਼ਨ ਵਿੱਚ ਜ਼ਿਆਦਾ ਆ ਗਈ ਹਾਂ, ਜਿਹਦੇ ਕਰਕੇ ਮੈਂ ਦਿਮਾਗੀ ਬਿਮਾਰ ਹੋ ਗਈ ਹਾਂ ਔਰ ਇਸ ਕਰਕੇ ਮੈਂ ਫੈਸਲਾ ਇਹ ਲਿਆ ਕਿ ਮੈਂ ਬਾਹਰ ਚਲੇ ਜਾਵਾਂਗੀ ਔਰ ਵਰਕ ਵਿੱਚ ਆਪਣਾ ਧਿਆਨ ਲਗਾਵਾਂਗੀ, ਸ਼ਾਇਦ ਮੇਬੀ ਇਹ ਚੀਜ਼ਾਂ ਮੈਂ ਭੁੱਲ ਜਾਵਾਂ।
ਇਨ ਫਿਊਚਰ ਪੁਲਿਸ ਤੋਂ ਕੀ ਮੰਗ ਕਰਦੇ, ਪੁਲਿਸ ਦੇ ਉੱਚ ਅਧਿਕਾਰੀਆਂ ਤੋਂ?
ਇਨ ਫਿਊਚਰ ਮੈਂ ਇਹੀ ਪੁਲਿਸ ਅਧਿਕਾਰੀਆਂ ਤੋਂ ਮੰਗ ਕਰਦੀ ਹਾਂ ਕਿ ਇਹਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਡੇਰੇ ਦੇ ਵਿੱਚ ਇਦਾਂ ਦੇ ਲੋਕਾਂ, ਮਤਲਬ ਇਦਾਂ ਦੇ ਜਿਹੜੇ ਗੰਦੇ ਲੋਕ ਆ, ਦੂਜਿਆਂ ਨੂੰ ਮਿਸਯੂਜ਼ ਕਰਦੇ ਆ, ਮਤਲਬ ਉਹਨਾਂ ਨੂੰ ਅਬਿਊਜ਼ ਕਰਦੇ ਆ, ਤੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਲੱਗਦਾ ਨਹੀਂ ਕਿ ਡੇਰੇ ਵਿੱਚ ਰਹਿ ਕੇ ਇਹ ਸਭ ਜਿਹੜਾ ਇਹਨਾਂ ਵਾਸਤੇ ਕਰਨਾ ਜਾਇਜ਼ ਆ ਕਿ ਕੋਈ ਵੀ ਸੰਗਤ ਆ ਰਹੀ ਹੈ, ਕਈ ਲੜਕੀਆਂ ਵਿਦੇਸ਼ ਤੋਂ ਕੱਲੀਆਂ ਵੀ ਆਉਂਦੀਆਂ?
ਹਾਂਜੀ ਸਰ, ਇਹਨਾਂ ਵਾਸਤੇ ਇਹ ਜਿਹੜੀ ਚੀਜ਼ਾਂ ਹੈ ਨਾ, ਇਹਨਾਂ ਨੂੰ ਜਾਇਜ਼ ਲੱਗਦੀਆਂ, ਪਰ ਜਿਹੜੀ ਦੁਨੀਆ ਵਾਸਤੇ ਨਾ ਇਹ ਚੀਜ਼ਾਂ ਗਲਤ ਹੈ। ਜਿਹੜੀ ਸੰਗਤ ਹੈ ਇੱਕ ਦੁਖੀ ਹੋ ਕੇ ਆਏਗੀ ਨਾ, ਕੋਈ ਵੀ ਸੰਗਤ ਬਿਨਾਂ ਉਹਦਾ ਤੇ ਆਏਗੀ ਨਹੀਂ। ਇਸ ਲਈ ਇਹ ਹੈ ਕਿ ਜੇ ਲੋਕੀ ਆ ਰਹੇ ਆ ਤੇ ਉਹਨਾਂ ਨੂੰ ਰਹਿਣ ਦਾ ਹੱਕ ਹੈਗਾ। ਇਹ ਥੋੜੀ ਨਾ ਕਿ ਅਗਰ ਕੋਈ 1-2 ਦਿਨ ਦਾ ਹੀ ਅਲਾਓ ਆ, ਕੋਈ 3-4 ਮਹੀਨੇ ਵੀ ਰੁਕ ਸਕਦਾ ਹੈ, ਅਗਰ ਕਿਸੇ ਨੂੰ ਉੱਥੇ ਪੀਸਫੁਲ ਮਾਹੌਲ ਲੱਗ ਰਿਹਾ ਹੈ ਤੇ।
ਤੁਹਾਡੇ ਤੋਂ ਇਲਾਵਾ ਹੋਰ ਵੀ ਕਿਸੇ ਨਾਲ ਕੋਈ ਇਹਨਾਂ ਨੇ ਕੋਈ ਮਿਸ ਬਿਹੇਵ ਕੀਤਾ ਹੈ?
ਹਾਂਜੀ ਸਰ, ਕਾਫੀ ਲੋਕਾਂ ਨਾਲ ਇਹਨਾਂ ਨੇ ਮਿਸਬਿਹੇਵ ਕੀਤਾ ਹੈ। ਇੱਕ ਲੜਕੀ ਪਹਿਲੇ ਵੀ ਰਹਿ ਚੁੱਕੀ ਆ, ਉਹਦੇ ਨਾਲ ਵੀ ਮਿਸਬਿਹੇਵ ਹੋਇਆ। ਉਸ ਤੋਂ ਬਾਅਦ ਵੀ ਤਿੰਨ ਚਾਰ ਲੋਕ ਇਦਾਂ ਦੇ ਹੈਗੇ ਜਿਨ੍ਹਾਂ ਨਾਲ ਇਹਨਾਂ ਨੇ ਕੀਤਾ, ਬਟ ਮੈਂ ਉਹਨਾਂ ਦਾ ਨਾਮ ਨਹੀਂ ਜਾਣਦੀ।
ਦੇਖੋ, ਕੰਪਲੇਂਟ ਸਾਡੇ ਕੋਲ ਆਈ ਹੈ, ਦੋਵਾਂ ਤਰ੍ਹਾਂ ਦੇ ਬਿਆਨ ਲਿਖ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਉਹਦੇ ਵਿੱਚ ਕੁੜੀ ਨੇ ਦੱਸਿਆ ਕਿ ਜਿਹੜੀ ਮਤਲਬ ਇਹਨਾਂ ਨੇ ਕੋਈ ਮਾਰ ਕੁਟਾਈ ਵੀ ਕੀਤੀ ਉਹਦੇ ਨਾਲ ਜਾਂ ਉਹਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੈਂ ਪਹਿਲਾਂ ਆਪ ਜੀ ਨੂੰ ਬੇਨਤੀ ਕੀਤੀ ਹੈ ਵੀ ਜੋ ਤੱਥ ਸਾਹਮਣੇ ਆਉਣਗੇ ਇਨਵੈਸਟੀਗੇਸ਼ਨ ਦੌਰਾਨ, ਉਹ ਹੀ।
ਤੇ ਦਰਖਾਸਤ ਜਿਹੜੀ ਹੈ, ਤਫਤੀਸ਼ ਜਾਰੀ ਹੈ ਸਰ ਕਿ
ਕਰ ਰਹੇ ਹਾਂ।
ਓਕੇ, ਧੰਨਵਾਦ sir, thank you.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.